ਜੋਗਾ ਸਿੰਘ ਨੂੰ ਇੱਕ ਦਰਖਾਸਤ 18 ਮਸੂਲ ਹੋਈ ਸੀ ਜਿਸ ਦੇ ਵਿੱਚ ਉਸ ਦੀ ਲੜਕੀ ਜਿਹੜੀ ਉਮਰ ਕਰੀਬ 15 ਸਾਲ ਜਿਹੜੀ ਆ ਕਰੋ ਮੇਰਾ ਪੁੱਛੇ ਦੱਸੇ ਉਹਨੂੰ ਕੋਈ ਬਰਗਾ ਕੇ ਲੈ ਗਿਆ ਸੀ ਉਹਦੇ ਸਬੰਧੀ ਐਫਆਈਆ ਨੰਬਰ 29 ਸੈਕਸ਼ਨ 363 366 ਦਰਜ ਕਰਕੇ ਜਿਹੜੀ ਤਫ਼ਤੀਸ਼ ਅਮਲ 'ਚ ਲਿਆਂਦੀ ਸੀ ਬਾਅਦ ਤਫ਼ਤੀਸ਼ ਜਿਹੜਾ ਆ ਲੜਕੀ ਤੇ ਜਿਹੜਾ ਉਸ ਨੂੰ ਲੈ ਕੇ ਗਿਆ ਸੀ ਉਹਨੂੰ ਜਿਹੜਾ ਜਲੰਧਰ ਬਸਟਡੇ ਤੋਂ ਕਾਬੂ ਕਰਕੇ ਤੇ ਉਹਦੀ ਅਰੈਸਟ ਪਈ ਆ ਇਹ ਲੜਕੀ ਦੇ ਬਿਆਨ ਜਿਹੜੇ ਕੋਰਟ ਤੋਂ ਕਰਾਉਣ ਤੋਂ ਬਾਅਦ ਇਹਦੇ ਵਿੱਚ ਬਾਧਾ ਜਰਮ 376 6 ਪਾਸਕੁਆਰਡ ਦਾ ਕੀਤਾ ਗਿਆ ਤੇ ਲੜਕਾ ਜਿਹੜਾ ਗ੍ਰਿਫਤਾਰ ਹੈ ਸਰ ਲੜਕਾ ਕੀ ਕੰਮ ਕਰਦਾ ਹੈਗਾ ਤੇ ਲੜਕੀ ਜਿਹੜੀ ਹੈਗੀ ਉਹਦੀ ਉਮਰ ਕੀ ਹੈ ਤੇ ਲੜਕੇ ਦੀ ਕੀ ਉਮਰ ਹੈਗੀ ਹੈ ਲੜਕੇ ਦੀ ਉਮਰ ਕਰੀਬ 32 ਸਾਲ ਆ ਤੇ ਲੜਕੀ ਦੀ ਉਮਰ ਕਰੀਬ 15 ਸਾਲ ਆ ਤੇ ਲੜਕਾ ਜਿਹੜਾ ਆ ਵਿਆਹ ਸ਼ਾਦੀਆਂ ਤੇ ਜਿਹੜਾ ਆਪਣੇ ਟੈਂਟ ਟ੍ਰੌਨ ਦਾ ਕੰਮ ਕਰਦਾ ਸੀਗਾ ਜੀ ਤੇ ਤੇ ਸਰ ਲੜਕੀ ਦੇ ਸੰਪਰਕ ਚ ਕਿਸ ਤਰ੍ਹਾਂ ਆਇਆ ਹੈ ਇਹ ਇੱਕੋ ਹੀ ਪਿੰਡ ਦੇ ਨੇ ओके ਇੱਕੋ ਹੀ ਪਿੰਡ ਦੇ ਨੇ ਇਸ ਕਰਕੇ ਆਪਸ ਦੇ ਵਿੱਚ ਇਹਨਾਂ ਦਾ ਮੇਲ ਜਲ ਹੁੰਦਾ ਰਹਿੰਦਾ ਸੀ ਤੇ ਇਹ ਵਿਆਹ ਦਾ ਚਾਂਸਾ ਵਗੈਰਾ ਦਿੱਤਾ ਗਿਆ ਸੀ ਜਾਂ ਕਿਸ ਤਰ੍ਹਾਂ ਬਿਲਕੁਲ ਜੀ ਬਿਲਕੁਲ ਲੜਕੀ ਨਵਾਲਕਾ ਨੂੰ ਬਰਗਾ ਕੇ ਵਿਆਹ ਦਾ ਚਾਂਸਾ ਦਿੱਤਾ ਕਿ ਜਿਹੜਾ ਇੱਕ ਰੂ ਲੈ ਗਿਆ ਸੀ ਤੇ ਹੁਣ ਕੀ ਕਾਰਵਾਈ ਕੀਤੀ ਜਾ ਰਹੀ ਇਸ ਦੀ ਗ੍ਰਿਫਤਾਰੀ ਜਿਹੜੀ ਪਾਈ ਗਈ ਆ ਇਹਦਾ ਮੈਡੀਕਲ ਕਰਾ ਕੇ ਗਾਂ ਜਿਹੜੀ ਤਫਤੀਸ਼ ਨੂੰ ਕੋਰਟ ਚ ਪੇਸ਼ ਕਰਕੇ ਦਾ ਰਿਮਾਂਡ ਮੰਗ ਤੇ ਪਹਿਲਾਂ ਵੀ ਲੜਕਾ ਜਿਹੜਾ ਹੈਗਾ ਲੜਕੀ ਨਾਲ ਦੁਸ਼ਕਰਮ ਕਰਤਾ ਰਿਹਾ ਜਾਂ ਪਹਿਲੀ ਵਾਰ ਕੀਤਾ ਇਹਨੇ ਇਹ ਤਾਂ ਜਿਹੜਾ ਬਾਅਦ ਤਫਤੀਸ਼ ਪਤਾ ਲੱਗੇਗਾ ਵੀ ਇਹ ਪਹਿਲ ਉਹ ਵੀ ਇਹਨਾਂ ਦੇ ਨਜਾਇਜ਼ ਵਾਂਸ ਅਕੇਜਾ ਵੀ ਇਹ ਲੈ ਕੇ ਜਾਂਦਾ ਸੀ ਕਿਤੇ ਕਿ ਨਹੀਂ ਠੀਕ ਸਰ ਜਿੰਨੇ ਦੁਸ਼ਕਰਮ ਕੀਤਾ ਹੈਗਾ ਵਾ ਲੜਕੀ ਨਾਲ ਇਹਦਾ ਨਾਮ ਕੀ ਹੈਗਾ ਦੋਸ਼ੀ ਦਾ ਇਹਦਾ ਨਾਮ ਹੈਗਾ ਕੁਲਦੀਪ ਸਿੰਘ ਏਲੀਅਸ ਦੀਪੂ son of ਹਰਵਿੰਦਰ ਸਿੰਘ ਕਿੱਥੇ ਦਾ ਰਹਿਣ ਵਾਲਾ ਇਹ ਇਹ ਜਾਂਗੀਰੂ ਸਰ ਵਾਸੀ ਜਾਂਗੀਰ ਇਹ ਜੋਗਾ ਸਿੰਘ ਨੂੰ ਇੱਕ ਦਰਖਾਸਤ 18 ਮਸੂਲ ਹੋਈ ਸੀ ਜਿਸ ਦੇ ਵਿੱਚ ਉਸ ਦੀ ਲੜਕੀ ਜਿਹੜੀ ਉਮਰ ਕਰੀਬ 15 ਸਾਲ ਜਿਹੜੀ ਆ ਕਰੋ ਮੇਰਾ ਪੁੱਛੇ ਦੱਸੇ ਉਹਨੂੰ ਕੋਈ ਬਰਗਾ ਕੇ ਲੈ ਗਿਆ ਸੀ ਉਹਦੇ ਸਬੰਧੀ ਐਫਆਈਆ ਨੰਬਰ 29 ਸਕਸ਼ਨ 303 366 ਦਰਜ ਕਰਕੇ ਜਿਹੜੀ ਤਫਤੀਸ਼ ਅਮਲ ਚ ਲਿਆਂਦੀ ਸੀ ਬਾਅਦ ਤਫਤੀਸ਼ ਜਿਹੜਾ ਆ ਲੜਕੀ ਤੇ ਜਿਹੜਾ ਉਸ ਨੂੰ ਲੈ ਕੇ ਗਿਆ ਸੀ ਉਹਨੂੰ ਜਿਹੜਾ ਜਲੰਧਰ ਬਸਟੇ ਤੋਂ ਕਾਬੂ ਕਰਕੇ ਤੇ ਉਹਦੀ ਅਰੈਸਟ ਪਾਈ ਆ ਤੇ ਲੜਕੀ ਦੇ ਬਿਆਨ ਜਿਹੜੇ ਕੋਰਟ ਤੋਂ ਕਰਾਉਣ ਤੋਂ ਬਾਅਦ ਇਹਦੇ ਵਿੱਚ ਵਾਧਾ ਜਰਮ 376 6 ਪਾਸਕਵਰਟ ਦਾ ਕੀਤਾ ਗਿਆ ਤੇ ਲੜਕਾ ਜਿਹੜਾ ਗ੍ਰਿਫਤਾਰ ਹੈ ਸਰ ਲੜਕਾ ਕੀ ਕੰਮ ਕਰਦਾ ਹੈਗਾ ਤੇ ਲੜਕੀ ਜਿਹੜੀ ਹੈਗੀ ਉਹਦੀ ਉਮਰ ਕੀ ਹੈ ਤੇ ਲੜਕੇ ਦੀ ਕੀ ਉਮਰ ਹੈਗੀ ਹੈ ਲੜਕੇ ਦੀ ਉਮਰ ਕਰੀਬ 32 ਸਾਲ ਆ ਤੇ ਲੜਕੀ ਦੀ ਉਮਰ ਕਰੀਬ 15 ਸਾਲ ਆ ਤੇ ਲੜਕਾ ਜਿਹੜਾ ਆ ਵਿਆਹ ਸ਼ਾਦੀਆਂ ਤੇ ਜਿਹੜਾ ਆ ਆਪਣੇ ਟੈਂਟ ਟ੍ਰੌਨ ਦਾ ਕੰਮ ਕਰਦਾ ਸੀਗਾ ਜੀ ਤੇ ਤੇ ਸਰ ਲੜਕੀ ਦੇ ਸੰਪਰਕ ਚ ਕਿਸ ਤਰ੍ਹਾਂ ਆਇਆ ਹੈ ਇਹ ਇੱਕੋ ਹੀ ਪਿੰਡ ਦੇ ਨੇ ਓਕੇ ਇੱਕੋ ਹੀ ਪਿੰਡ ਦੇ ਨੇ ਇਸ ਕਰਕੇ ਆਪਸ ਦੇ ਵਿੱਚ ਇਹਨਾਂ ਦਾ ਮੇਲ ਜੁਲ ਹੁੰਦਾ ਰਹਿੰਦਾ ਸੀ ਤੇ ਇਹ ਵਿਆਹ ਦਾ ਚਾਂਸਾ ਵગેਰਾ ਦਿੱਤਾ ਗਿਆ ਸੀ ਜਾਂ ਕਿਸ ਤਰ੍ਹਾਂ ਬਿਲਕੁਲ ਜੀ ਬਿਲਕੁਲ ਲੜਕੀ ਨਵਾਲਕਾ ਇਹਨੂੰ ਬਰਗਾ ਕੇ ਵਿਆਹ ਦਾ ਚਾਂਸਾ ਦੇ ਕੇ ਜਿਹੜਾ ਇੱਕ ਰੋ ਲੈ ਗਿਆ ਸੀ ਤੇ ਹੁਣ ਕੀ ਕਾਰਵਾਈ ਕੀਤੀ ਜਾ ਰਹੀ ਹੈ ਇਸ ਦੀ ਗ੍ਰਿਫਤਾਰੀ ਜਿਹੜੀ ਪਾਈ ਗਈ ਆ ਇਹਦਾ ਮੈਡੀਕਲ ਕਰਾ ਕੇ ਗਾਂ ਜਿਹੜੀ ਤਫਤੀਸ਼ ਰਿਪੋਰਟ ਚ ਪੇਸ਼ ਕਰਕੇ ਦਾ ਰਿਮਾਂਡ ਮੰਗ ਤੇ ਪਹਿਲਾਂ ਵੀ ਲੜਕਾ ਜਿਹੜਾ ਹੈਗਾ ਲੜਕੀ ਨਾਲ ਦੁਸ਼ਕਰਮ ਕਰਤਾ ਰਿਹਾ ਜਾਂ ਪਹਿਲੀ ਵਾਰ ਕੀਤਾ ਇਹਨੇ ਇਹ ਤਾਂ ਜਿਹੜਾ ਬਾਅਦ ਤਫਤੀਸ਼ ਪਤਾ ਲੱਗੇਗਾ ਵੀ ਇਹ ਪਹਿਲ ਉਹ ਵੀ ਇਹਦਾ ਦੇ ਨਸ਼ੇਸਪੰਸ ਕਿਹਜਾ ਵੀ ਇਹ ਲੈ ਕੇ ਜਾਂਦਾ ਸੀ ਕਿਤੇ ਕਿਨੀਆਂ ਸਰ ਜਿਨੇ ਦੁਸ਼ਕਰਮ ਕੀਤਾ ਹੈਗਾ ਵਾ ਲੜਕੀ ਨਾਲ ਇਹਦਾ ਨਾਮ ਕੀ ਹੈਗਾ ਦੋਸ਼ੀ ਦਾ ਇਹਦਾ ਨਾਮ ਹੈਗਾ ਕੁਲਦੀਪ ਸਿੰਘ ਏਲੀਅਸ ਦੀਪੂ son of ਹਰਵਿੰਦਰ ਸਿੰਘ ਕਿੱਥੇ ਦਾ ਰਹਿਣ ਵਾਲਾ ਹੈ ਇਹ ਇਹ ਜਾਂਗੀਰੂ ਸਰ ਬਸੀ ਜਾਂਗੀਰ